Savera ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਦੱਸ ਦਈਏ ਕਿ ਇਸ ਵੇਲੇ ਹੀ ਖੜੇ Dinanagar ਦੇ ਨਾਲ ਲੱਗਦੇ ਪਿੰਡ ਵਾਂਖਾ ਦੇ ਵਿੱਚ। ਦੱਸ ਦਈਏ ਕਿ ਪਿਛਲੇ ਲੰਬੇ ਸਮੇਂ ਤੋਂ ਕਿ ਬਰਸਾਤ ਹੋ ਰਹੀ ਹੈ ਔਰ ਬਰਸਾਤ ਦੀ ਸਥਿਤੀ ਬਣੀ ਹੋਈ ਹੈ, ਪਹਾੜਾਂ ਦੇ ਵਿੱਚ ਕਈ ਘਰ ਬਰਸਾਤ ਹੋ ਰਹੀ ਹੈ, ਜਿਹਦੇ ਕਰਕੇ ਦਰਿਆਵਾਂ ਦੇ ਵਿੱਚ ਵੀ ਕਾਫੀ ਜ਼ਿਆਦਾ ਪਾਣੀ ਆ ਗਿਆ। ਉੱਥੇ ਦੱਸ ਦਈਏ ਕਿ ਸਕੂਲ ਦੇ ਵਿੱਚ ਵੀ ਰਾਤ ਨੂੰ ਬਰਸਾਤ ਹੋਣ ਕਰਕੇ ਕਾਫੀ ਜ਼ਿਆਦਾ ਪਾਣੀ ਭਰ ਗਿਆ। ਉਹਦੇ ਨਾਲ ਦੱਸ ਦਈਏ ਕਿ ਇੱਕ ਸੂਆ ਪੈਂਦਾ, ਜਿਹੜਾ ਸੂਏ ਦਾ ਪਾਣੀ ਵੀ ਸਕੂਲ ਦੇ ਵਿੱਚ ਆ ਗਿਆ, ਜਿਹਦੇ ਚਲਦੇ ਸਵੇਰੇ ਜਦੋਂ ਬੱਚੇ ਆਏ ਤੇ ਦੇਖਿਆ ਕਿ ਜਿਹੜਾ ਤਲਾਈ ਦੀ ਸਥਿਤੀ ਬਣ ਚੁੱਕੀ ਸੀ, ਜਿਹਦੇ ਚਲਦੇ ਬੱਚਿਆਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਉੱਥੇ ਦੱਸ ਦਈਏ ਕਿ ਸਕੂਲ ਦੇ ਅਧਿਆਪਕ ਆਏ, ਉਹਨਾਂ ਨੂੰ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਇਸ ਸੰਬੰਧੀ ਜਦੋਂ ਗੱਲਬਾਤ ਕਰਦੇ ਹਾਂ, ਜਾਣਨ ਦੀ ਕੋਸ਼ਿਸ਼ ਕਰਨੇ ਆ ਕੀ ਮਾਮਲਾ ਹੈ, ਸਕੂਲ ਸੰਬੰਧੀ ਨਾਲ ਗੱਲਬਾਤ ਕਰਨੇ ਔਰ ਮਾਪਿਆਂ ਨਾਲ ਵੀ ਗੱਲਬਾਤ ਕਰਨਾ, ਜਾਣਨ ਦੀ ਕੋਸ਼ਿਸ਼ ਕਰਨੇ ਆ ਕੀ ਪੂਰਾ ਮਾਮਲਾ ਹੈ।
ਹਾਂਜੀ ਸਰ, ਮੈਂ ਰੇਨੂ ਬਾਲਾ, ਮੁੱਖ ਅਧਿਆਪਕ, ਸਰਕਾਰੀ ਹਾਈ ਸਕੂਲ ਅਵੰਖਾ। ਇਹਦੇ ਬਾਰੇ ਮੈਂ ਸਰਪੰਚ ਸਾਹਿਬ ਨੂੰ ਸੂਚਿਤ ਕੀਤਾ। ਅੱਜ ਉਹ ਸਕੂਲ 'ਚ ਉਹਨਾਂ ਨੇ ਵਿਜ਼ਿਟ ਵੀ ਕੀਤੀ। ਸਾਡੇ ਸਕੂਲ ਦੇ ਪਿੱਛੇ ਇੱਕ ਸੂਆ ਹੈਗਾ, ਉਹ ਸ਼ਾਇਦ Overflow ਹੋ ਗਿਆ ਸੂਆ, ਤੇ ਬਾਰਿਸ਼ ਦਾ ਪਾਣੀ ਤਾਂ ਚਲੋ ਸਾਡੇ ਸਕੂਲ 'ਚ ਰਹਿੰਦਾ ਹੀ ਥੋੜ੍ਹਾ ਟਾਈਮ। ਅੱਜ ਜਿਹੜਾ ਸੂਏ ਦਾ ਪਾਣੀ ਹੈਗਾ, ਉਹ ਵੀ ਸਾਰਾ ਸਕੂਲ ਦੀ ਬਿਲਡਿੰਗ ਦੇ ਅੰਦਰ ਜਮ੍ਹਾਂ ਹੋ ਗਿਆ, ਜਿਹਦੇ ਨਾਲ ਬੱਚੇ ਨੂੰ ਬੜੀ ਪਰੇਸ਼ਾਨੀ ਹੋ ਰਹੀ। ਤੇ ਮੌਕੇ ਤੇ ਸਰਪੰਚ ਸਾਹਿਬ ਨੂੰ ਬੁਲਾਇਆ, ਉਹਨਾਂ ਦੇ ਨਾਲ ਮੈਂਬਰ ਵੀ ਆਏ ਆ, ਤੇ ਉਹਨਾਂ ਨੇ ਵਿਸ਼ਵਾਸ ਦਿਲਵਾਇਆ ਕਿ ਇਹਦਾ ਕੋਈ ਨਾ ਕੋਈ ਹੱਲ ਕੱਢਾਂਗੇ।
ਤੇ ਅੱਜ ਮੈਨੂੰ ਇੱਥੇ ਆ ਕੇ ਦੇਖਣਾ ਪਿਆ, ਬੱਚਿਆਂ ਦੀ ਹਾਲਾਤ ਖਸਤਾ, ਬਹੁਤ ਜ਼ਿਆਦਾ ਖਸਤਾ, ਗੋਡੇ ਗੋਡੇ ਪਾਣੀ ਹੈ। ਯਾਨੀ ਕਿ ਇੱਦਾਂ ਸਰਕਾਰਾਂ ਸਾਡੀਆਂ ਤੇ ਬੜਾ ਉਹ ਕਹਿੰਦੇ ਡਿਵੈਲਪਮੈਂਟ ਹੋ ਰਹੀ ਹੈ ਜੀ, ਹੋ ਰਿਹਾ, ਉਹ ਹੋ ਰਿਹਾ, ਲੇਕਿਨ ਇੱਥੇ ਹਾਲਾਤ ਦੇਖ ਕੇ ਦੇਖੋ, ਕੱਲ੍ਹ ਨੂੰ ਕੋਈ ਬੱਚਾ ਵੀ ਕਿਸੇ ਦਾ ਨੁਕਸਾਨ ਹੋ ਸਕਦਾ। ਗੋਡੇ ਗੋਡੇ ਪਾਣੀ ਹੈ ਮਹਾਰਾਜ, ਤੇ ਸਰਕਾਰ ਨੂੰ ਚਾਹੀਦਾ ਇੱਥੇ ਵੱਧ ਤੋਂ ਵੱਧ ਰਲ ਮਿਲ ਕੇ ਮਦਦ ਕਰਕੇ ਤੇ ਇਸ ਸਕੂਲ ਦੀ ਕੁਝ ਡਿਵੈਲਪਮੈਂਟ ਕਰਾਉਣ, ਕਿਉਂਕਿ ਆਹ ਇੱਥੇ ਖਸਤਾ ਹਾਲਾਤ ਆ ਬਹੁਤ ਜ਼ਿਆਦਾ। ਬੱਚੇ ਇੱਥੇ ਪੜ੍ਹਦੇ ਨੇ ਕਮ ਸੇ ਕਮ 1000 ਤੋਂ। ਪਹਿਲਾਂ ਤੇ ਪਾਣੀ ਦਾ ਨਿਕਾਸ ਨਹੀਂ ਹੈਗਾ ਜੀ, ਉਹਦਾ ਕੋਈ ਨਾ ਕੋਈ ਨਿਕਾਸ ਬਣਾਉਣਾ ਪੈਣਾ ਜੀ। ਜਿੰਨ ਚਿਰ ਨਿਕਾਸ ਨਹੀਂ ਬਣੇਗਾ, ਫਿਰ ਤਾਂ ਪਾਣੀ ਛੱਪੜ ਲੱਗਾ ਰਹੇਗਾ। ਇਹ ਤਾਂ ਪਹਿਲੀ ਬਾਰਿਸ਼ ਹੀ ਹੋਈ ਇੱਥੇ, ਖਾਸ ਕਰ ਸਾਡੇ ਹਲਕੇ 'ਚ ਅਜੇ ਬਸ ਪਹਿਲੀ ਬਾਰਿਸ਼ ਹੋਈ ਹੈ ਤੇ ਇੰਨਾ ਨਾ ਪਾਣੀ ਹੋ ਗਿਆ ਜੀ। ਔਰ ਇਹ ਵੀ ਗਾਂਹ ਆ ਗੱਭੇ ਸਕੂਲ ਦੇ ਆ, ਨਾ ਬੱਚੇ ਉੱਧਰ ਟੱਪ ਸਕਦੇ ਆ, ਨਾ ਉੱਧਰ ਟੱਪ ਸਕਦੇ ਆ। ਕਮਰੇ ਅੰਦਰ ਵੀ ਪਾਣੀ ਆ, ਨਹੀਂ ਤੇ ਦੇਖ ਲਓ ਇੱਧਰ ਸਾਰੇ ਪਾਸੇ ਕਮਰੇ ਪਿੱਛੇ ਜਿੰਨੇ ਬਣਿਆ ਸਾਰਿਆਂ ਦੇ ਗੋਡੇ ਗੋਡੇ ਪਾਣੀ ਹੈ, ਬੱਚੇ ਕਿੱਥੇ ਬਹਿਣਗੇ? ਤੇ ਜੇ ਸਰਕਾਰ ਮਦਦ ਕਰੇਗੀ ਤੇ ਫੇਰ ਹੀ ਕੰਮ ਹੋਣੇ ਆ ਜੀ, ਉੱਦਾਂ ਤੇ ਹੋ ਹੀ ਨਹੀਂ ਸਕਦੇ। ਤੇ ਕਦੀ ਸੁਭਾਵਨਾ ਹੋਈ ਖਾਰਜ ਗਏ ਨਾ, ਜਦੋਂ ਆਏ ਪਹਿਲੇ ਦੇਖ ਜਾਂਦੇ ਨਾ, ਆ ਕੇ ਲੀਡਰ ਵੀ ਸਾਡੇ ਦੇਖ ਜਾਂਦੇ ਨਾ, ਤੇ ਕੰਮ ਨਹੀਂ ਕਰਦੇ। ਤਾਂ ਅੱਜ ਸਰਪੰਚ ਕੋਲ ਉਲਾਂਭਾ ਆ ਗਿਆ, ਅਸੀਂ ਤੁਹਾਨੂੰ ਸਾਫ਼ ਦੱਸਤਾ ਜੀ, ਇਹ ਗੱਲਬਾਤ ਤੇ ਇਹ ਪੋਜੀਸ਼ਨ ਆ, ਇਹਦੇ ਬਾਰੇ ਜ਼ਰੂਰ ਸੋਚੋ।
ਇੱਥੇ ਪਿੱਛੇ ਬੱਚਿਆਂ ਲਈ ਖਾਣਾ ਵੀ ਬਣਦਾ ਹੈ, ਗੰਦਾ ਪਾਣੀ ਹੈ,
ਗੋਡੇ ਗੋਡੇ ਪਾਣੀ, ਗੰਦਾ ਪਾਣੀ ਆ, ਲਾਗੇ ਨਹਿਰ ਆ, ਉਹਦੇ 'ਚੋਂ ਵੀ ਪਾਣੀ ਸੇਮ ਆਉਂਦਾ ਪਿਆ, ਨਹਿਰ ਵੀ ਰਿਪੇਅਰ ਕਰਾਉਣ ਵਾਲੀ ਆ, ਮਤਲਬ ਕਿਸੇ ਨੇ ਖਿਆਲ ਨਹੀਂ ਮਾਰਿਆ।
ਠੀਕ ਹੈ।
ਤੇ ਜਾਏ ਤੁਸੀਂ ਦੇਖ ਰਹੇ ਹੋ Dainik Savera ਟੀਵੀ, Dinanagar ਤੋਂ ਨਿਤਿਨ ਡੰਡਾ ਦੀ ਖਾਸ ਰਿਪੋਰਟ।